Moga police ਵੱਲੋਂ ਜਿਹੜਾ ਰੀਸੈਂਟਲੀ ਜਿਹੜਾ ਇਹ ਇੱਕ ਨਾਕਾਬੰਦੀ ਦੌਰਾਨ ਜਿਹੜੇ ਇਹ ਤਿੰਨ ਜਿਹੜੇ ਹੈਗੇ ਆ ਮੁਲਜ਼ਮ ਜਿਹੜੇ ਹੈ, ਇਹ ਗ੍ਰਿਫਤਾਰ ਕੀਤੇ ਗਏ ਹਨ। ਸਭ ਤੋਂ ਪਹਿਲਾਂ ਹੈਗਾ ਗੁਰਪ੍ਰੀਤ ਸਿੰਘ ਸਿੱਧੂ ਉਰਫ ਗੋਪੀ, ਜਿਹਨੂੰ ਗੋਪੀ ਸਿੱਧੂ ਵੀ ਕਹਿੰਦੇ ਆ। ਇਹ ਸ਼ਾਦੀਪੁਰ ਦਾ ਰਹਿਣੇ ਵਾਲਾ ਹੈ, ਜਿਹੜਾ ਫਤਿਹਗੜ੍ਹ ਪੰਜਤੂਰ ਦਾ ਏਰੀਆ ਹੈ, ਉਸ ਇਲਾਕੇ ਦਾ ਥਾਣਾ ਇਹਦਾ ਜਿਹੜਾ ਹੈਗਾ ਉਸ ਤਰੀਕ ਕੋਟ ਈਸੇ ਖਾਂ ਤੇ ਪੰਜਤੂਰ ਦੇ ਇਲਾਕੇ ਦੇ ਵਿੱਚ ਪੈਂਦਾ ਹੈ। ਤੇ ਇਸ ਦੇ ਕੋਲੋਂ ਜਿਹੜਾ ਹੈ ਇੱਕ ਪਿਸਟਲ ਤੇ ਨਾਲੇ 6 ਰੌਂਦ ਜਿਹੜੇ ਨੇ 9 mm ਦੇ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਕਿਉਂਕਿ ਇਹ ਤਿੰਨੋਂ ਇੱਕ ਗੱਡੀ ਦੇ ਵਿੱਚ ਸੀਗੇ, ਇੱਕ ਪਿਕਅਪ ਜਿਹੜੀ ਹੈਗੀ ਹੈ ਕਾਲੇ ਰੰਗ ਦੀ, ਉਹ ਜਾ ਰਹੀ ਸੀ। ਜਦੋਂ ਉਸ ਨੂੰ ਨਾਕੇ ਤੇ ਰੋਕਿਆ ਗਿਆ ਤਾਂ ਕਾਫੀ ਜੱਦੋ-ਜਹਿਦ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ ਗਿਆ। ਉਸ ਸਿੱਧੂ ਦੇ ਨਾਲ ਹੀ, ਗੋਪੀ ਦੇ ਨਾਲ ਹੀ ਜਿਹੜੀ ਦੂਜਾ ਬੰਦਾ ਸੀ ਵਰਿੰਦਰ, ਉਹਦੇ ਤੋਂ ਵੀ ਜਿਹੜੀ ਹੈ ਇੱਕ 9 mm ਦੀ ਪਿਸਟਲ ਜਿਹੜੀ ਹੈ ਬਰਾਮਦ ਹੋਈ ਹੈ। ਇਸ ਦੇ ਨਾਲ ਹੀ ਬਲਜੀਤ ਸਿੰਘ ਜਿਹੜਾ ਹੈ, ਉਸ ਦੇ ਕੋਲੋਂ ਦੋ ਜਿਹੜੇ ਹੈ hand grenade ਉਹ ਬਰਾਮਦ ਹੋਏ ਨੇ ਤੇ ਫਰਦਰ ਜਿਹੜੀ ਹੈਗੀ ਪੁੱਛਗਿੱਛ ਜਾਰੀ ਹੈ। ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਇਹ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਇੱਕ ਭਿੱਖੀਵਿੰਡ 'ਚ 110/21 FIR ਹੋਈ ਸੀ, ਜਿਹਦੇ ਵਿੱਚ ਉੱਥੇ ਦੋ ਟਿਫਨ bomb, ਦੋ hand grenade ਤੇ ਹੋਰ ਅਸਲਾ ਜਿਹੜਾ ਹੈ ਰਿਕਵਰ ਹੋਇਆ ਸੀ। ਉਸ ਪਰਚੇ ਦੇ ਵਿੱਚ ਵੀ ਜਿਹੜਾ ਗੋਪੀ ਹੈ ਉਹ ਨਾਮਜ਼ਦ ਕੀਤਾ ਗਿਆ ਸੀ, ਉਦੋਂ ਭਗੌੜਾ ਸੀ। ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਉਸ ਲੀਡ ਨੂੰ ਵੀ ਤੇ ਉਸ ਇਨਸੀਡੈਂਟ ਨੂੰ ਵੀ ਫੋਲੋ ਕਰ ਰਹੀਆਂ ਸਨ ਤੇ ਇਸੇ ਆਪਰੇਸ਼ਨ ਦੇ ਤਹਿਤ ਜਿਹੜਾ ਹੈ ਇਹ ਸਾਰੀ ਰਿਕਵਰੀ ਹੋਈ ਹੈ।
ਸਰ, ਮੁੱਢਲੀ ਜਾਂਚ ਕੀ ਸਾਹਮਣੇ ਆਇਆ ਸਰ? ਇਹ ਕਿੱਥੋਂ ਮਤਲਬ ਇਹਨਾਂ ਕੋਲ ਆਇਆ ਸਰ ਤੇ ਕੀ ਕਰਨਾ ਸੀ ਇਹਨਾਂ ਨੇ?
ਦੇਖੋ ਜੀ, ਜੇ ਜਿਹੜਾ ਅਸੀਂ ਪਿਛਲੀ ਇਨਸੀਡੈਂਟ ਦੇਖੀਏ, ਜਿਹੜਾ ਪਰਚਾ ਹੋਇਆ ਭਿੱਖੀਵਿੰਡ, ਤੇ ਉਸ ਦੀ ਕੰਟੀਨਿਊਟੀ 'ਚ ਇਹ ਦੇਖੀਏ ਤਾਂ ਹੈਂਡ ਗ੍ਰਨੇਡਸ ਦੀ ਬਰਾਮਦਗੀ ਭਿੱਖੀਵਿੰਡ ਉੱਥੋਂ ਵੀ ਹੋਈ ਹੈ, ਇੱਥੋਂ ਵੀ ਹੋਈ ਹੈ। ਇਹ ਜਿਹੜੀ ਕਨਸਾਈਨਮੈਂਟ ਹੈ ਇਹ ਬਾਰਡਰ ਤੋਂ ਪਾਰ ਦੀ ਹੈ, ਇਹ ਕਨਫਰਮ ਹੋ ਰਿਹਾ। ਦੂਜਾ, ਇਹਨਾਂ ਦੀ ਜਿਹੜੀ ਐਕਟੀਵਿਟੀਜ਼ ਨੇ, ਠੀਕ ਹੈ, ਉਹ ਕਾਫੀ ਜਿਹੜੀਆਂ ਹੈ ਉਹ ਚੱਲ ਰਹੀਆਂ ਨੇ ਇਸ ਏਰੀਆ ਦੇ ਵਿੱਚ। ਜੋ ਸਾਨੂੰ ਇਹਨਾਂ ਚੀਜ਼ਾਂ ਤੋਂ ਪਤਾ ਲੱਗਿਆ ਕਿ ਇਹ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਕਰਨ ਦੀ ਕੋਸ਼ਿਸ਼ ਵਿੱਚ ਸਨ ਇਹ।
ਸਰ, ਇਹਨਾਂ ਦੇ ਸਾਥੀ ਕੌਣ ਨੇ? ਕਿੰਨਾਂ ਦੇ ਇਹ ਇਸ਼ਾਰੇ ਤੇ ਕੰਮ ਕਰ ਰਹੇ ਸੀਗੇ?
ਜਿਹੜਾ ਇਹ ਮੋਡਿਊਲ ਹੈ, ਇਹ ਅਰਸ਼ ਡਾਲਾ ਜਿਹੜਾ ਹੈਗਾ ਪਹਿਲਾਂ ਵੀ ਫਿਗਰ ਹੋਇਆ ਹੈ। ਇਹ ਜੋ ਬਾਹਰਲੇ ਮੁਲਕ ਕੈਨੇਡਾ 'ਚ ਬੈਠਾ ਹੈ, ਉਹਦੇ ਨਾਲ ਐਸੋਸੀਏਟਡ ਇਹ ਪ੍ਰੀਲਿਮਿਨਰੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਧਰ ਨੂੰ ਜਾ ਰਹੀ ਹੈ।
ਇਹ ਕੋਈ ਪੇਡ ਵਗੈਰਾ ਉਹਦੇ ਕੋਲ ਕਰਦੇ ਜਾਂ ਕਿੱਦਾਂ ਜੀ ਇਹਨਾਂ ਦਾ?
ਬਿਲਕੁਲ ਜੀ, ਇਹ ਇਹਨਾਂ ਦੀ ਮੁੱਢਲੀ ਪੁੱਛਗਿੱਛ ਦਾ ਆਇਆ ਕਿ ਉਹ ਜਿਹੜੇ ਹੈ ਬਾਹਰ ਬੈਠਾ ਜਿਹੜੇ ਇਹਨਾਂ ਦੇ ਹੈਂਡਲਰ ਨੇ, ਉਹ ਇਹਨਾਂ ਨੂੰ ਪੇ ਕਰਦੇ ਨੇ, ਇਹਨਾਂ ਤੋਂ ਇਹ ਕੰਮ ਕਰਾਉਂਦੇ ਨੇ।
तो जो hand grenade है वो बाहर के हैं या यहीं पर बने?
ਫਿਲਹਾਲ ਜੋ ਸਾਨੂੰ ਇਹਦੀ ਮੇਕ ਦਾ ਪਤਾ ਲੱਗ ਰਿਹਾ, ਉਹ ਬਾਹਰ ਦੇ ਨੇ ਜੀ।
ਕੋਈ ਰਿਮਾਂਡ ਸਰ?
ਰਿਮਾਂਡ ਅਸੀਂ ਲਵਾਂਗੇ ਜੀ, ਲਵਾਂਗੇ।
ਸਰ, ਇਹ ਨਹੀਂ ਪਤਾ ਲੱਗਿਆ ਸਰ ਮੁੱਢਲੀ ਜਾਂਚ ਦੇ ਵਿੱਚ ਵੀ ਕੀ ਕਾਂਡ ਕਰਨਾ ਸੀ ਇਹਨਾਂ ਨੇ ਸਰ?
ਦੇਖੋ ਜੀ, ਇਹਦੇ ਵਿੱਚ ਜੋ ਮੁੱਢਲੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ, ਉਹਦੇ ਵਿੱਚ ਇਹਨਾਂ ਵੱਲੋਂ ਇਹੀ ਦੱਸਿਆ ਗਿਆ ਸਾਨੂੰ, ਇਹਨਾਂ ਦੇ ਜਿਹੜੇ ਇਹਨਾਂ ਦੇ ਬਾਹਰਲੇ ਹੈਂਡਲਰਸ ਨੇ, ਉਹਨਾਂ ਨੇ ਸਮਾਜ ਦੇ ਵਿੱਚ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਲਈ, ਧਾਰਮਿਕ ਸਥਾਨਾਂ ਤੇ ਇਹਨਾਂ ਦੇ ਯੂਜ਼ ਕਰਨ ਲਈ ਇਹਨਾਂ ਨੂੰ ਜਿਹੜਾ ਹੈ ਮੋਟੀਵੇਟ ਕਰਿਆ ਸੀ।